ਮੈਂ ਪਿਓ ਦਾ ਪੁੱਤ ਨਹੀਂ ਜੇ ਮਾਨ ਸਾਹਿਬ ਤੁਹਾਡੇ ਖਿਲਾਫ ਜਾਂ ਤੁਹਾਡੀਆਂ ਜਿਹੜੀਆਂ ਗਲਤ ਨੀਤੀਆਂ ਦੇ ਖਿਲਾਫ ਇੱਕ ਵੀ ਸ਼ਬਦ ਕਦੇ ਬੋਲ ਜਾਂ। ਲੈ ਜੇ ਤੁਹਾਡੇ 'ਚ ਹੈਗੀ ਹਿੰਮਤ ਤਾਂ ਮੇਰਾ ਚੈਲੰਜ ਕਬੂਲ ਕਰ ਲਓ। ਆਓ ਕੱਲ ਨੂੰ ਬਲੀਪੁਰ ਬੁੱਢੇ ਦਰਿਆ ਦੇ ਉੱਤੇ। ਮੇਰਾ ਤੈਨੂੰ ਇੱਕ ਚੈਲੰਜ ਆ ਮਾਨ ਸਾਹਿਬ, ਇੱਕ ਚੈਲੰਜ ਆ ਤੁਹਾਨੂੰ ਮੇਰਾ। ਜੇ ਤੁਹਾਡੇ 'ਚ ਦਮ ਆ ਰੱਤੀ ਭਰ ਵੀ, ਆਹ ਜੁਮਲੇਬਾਜ਼ੀ ਛੱਡ ਕੇ, ਆਹ ਡਰਾਮੇਬਾਜ਼ੀ ਛੱਡ ਕੇ ਵੀ ਚਾਰ ਜੁਮਲੇ ਸੁਣਾ ਦਿਓ, ਕਹਾਣੀਆਂ ਸੁਣਾ ਦਿਓ, ਉਹਨੂੰ ਨਿੰਦ ਦਿਓ, ਉਹਨੂੰ ਭੰਡ ਦਿਓ, ਆਹ ਡਰਾਮਾਬਾਜ਼ੀ ਛੱਡ ਕੇ ਇਹ ਸਿਰਫ ਤੇ ਸਿਰਫ ਤੁਸੀਂ 4 ਦਿਨ ਮੀਡੀਆ ਦੀਆਂ ਸੁਰਖੀਆਂ ਬਟੋਰ ਸਕਦੇ ਹੋ, ਹੋਰ ਕੱਖ ਨਹੀਂ ਪੰਜਾਬ ਦੇ ਪੱਲੇ ਪੈਣਾ। ਆਹ ਜਿਹੜਾ ਡਰਾਮਾ ਤੁਸੀਂ BBMB ਵਾਲਾ ਕਰ ਰਹੇ ਹੋ ਨਾ, ਇਹ ਡਰਾਮਾ ਹੈ। ਪਹਿਲੀ ਗੱਲ ਤਾਂ ਮੇਰੀ ਚੁਣੌਤੀ ਆ ਤੁਹਾਨੂੰ, ਅਸੀਂ ਜਿਹੜਾ ਕਾਲੇ ਪਾਣੀ ਦਾ ਮੁੱਦਾ, ਜੋ ਕੈਮੀਕਲ ਜ਼ਹਿਰਾਂ ਪਾਈਆਂ ਬੁੱਢੇ ਦਰਿਆ ਰਾਹੀਂ ਸਤਲੁਜ ਚ, ਜੋ ਸਰਕਾਰੀ ਸਾਹ ਤੋਂ ਹੀ ਛੱਡਤਾ ਸੀਚੇਵਾਲ, ਉੱਥੇ ਵੀ ਬੁੱਢੇ ਦਰਿਆ ਨੂੰ ਸਾਫ਼ ਕਰਕੇ ਰੋਜ਼ ਗਲਾਸ ਜਿਹਾ ਭਰ ਲੈਂਦਾ, TDS ਘਟ ਗਿਆ ਜੀ।
ਮੁੱਖ ਮੰਤਰੀ bhagwant mann ਦੇ ਵੱਲੋਂ ਜਿੱਥੇ ਕੇਂਦਰ ਦੇ ਨਾਲ ਪਾਣੀਆਂ ਦੇ ਮਸਲੇ ਦੇ ਉੱਤੇ ਲੜਾਈ ਲੜੀ ਜਾ ਰਹੀ ਹੈ, ਉੱਥੇ ਹੀ ਉਹਨਾਂ ਦੇ ਵੱਲੋਂ ਹੁਣ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੇ ਸਮਾਜ ਸੇਵੀ ਲੱਖਾ ਸਿਧਾਣਾ ਦੇ ਨਾਲ ਵੀ ਪੰਗਾ ਲਿਆ ਗਿਆ ਹੈ। ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹਾਲਾਤ ਪਾਣੀਆਂ ਦੇ ਮਸਲੇ ਨੂੰ ਲੈ ਕੇ ਬਣੇ ਹੋਏ ਸੀ, ਤੇ ਬੀਤੇ ਦਿਨੀ ਫਿਰ ਮੁੱਖ ਮੰਤਰੀ bhagwant mann BBMB ਦੇ ਵੱਲੋਂ ਪਾਣੀ ਛੱਡੇ ਜਾਣ ਤੋਂ ਬਾਅਦ ਨੰਗਲ ਡੈਮ ਦੇ ਉੱਤੇ ਪਹੁੰਚੇ ਸਨ, ਤਾਂ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਧਰਨੇ ਨਾ ਲਾਉਣ ਦੇ ਕਰਕੇ ਪਾਣੀਆਂ ਦੇ ਮਸਲੇ ਦੇ ਉੱਤੇ ਘੇਰਿਆ ਗਿਆ ਸੀ ਕਿ ਹੁਣ ਪਾਣੀ ਦੇ ਮਸਲੇ ਉੱਤੇ ਧਰਨਾ ਕਿਉਂ ਨਹੀਂ ਲਗਾ ਰਹੇ, ਨਾਲ ਹੀ ਗੰਦੇ ਨਾਲੇ ਦੀ ਗੱਲ ਕੀਤੀ ਸੀ। ਤਾਂ ਉੱਥੇ ਹੀ ਹੁਣ ਲੱਖਾ ਸਿਧਾਣਾ ਦੇ ਵੱਲੋਂ ਮੁੱਖ ਮੰਤਰੀ bhagwant mann ਨੂੰ ਚੈਲੰਜ ਕਰ ਦਿੱਤਾ ਗਿਆ ਹੈ। ਮੁੱਖ ਮੰਤਰੀ bhagwant mann ਨੂੰ ਲੱਖਾ ਸਿਧਾਣਾ ਨੇ ਚੈਲੰਜ ਕੀਤਾ ਹੈ ਕਿ ਉਹ ਪੰਜਾਬ ਦੇ ਨਾਲ ਡਰਾਮਾ ਕਰ ਰਹੇ ਨੇ, ਜੇਕਰ ਉਹਨਾਂ ਦੇ ਵਿੱਚ ਦਮ ਹੈ ਤਾਂ ਉਹ ਗੰਦੇ ਜਿਹੜਾ ਬੁੱਢਾ ਦਰਿਆ ਹੈ, ਜਿੱਥੇ ਉਹਨਾਂ ਨੇ 3 ਤਰੀਕ ਨੂੰ ਪਿਛਲੇ ਸਮੇਂ ਦੇ ਵਿੱਚ ਜਿਹੜਾ ਧਰਨਾ ਲਗਾਇਆ ਸੀ, ਕਿ ਉੱਥੇ ਆ ਕੇ ਪਾਣੀ ਦੀ ਬੂੰਦ ਪੀ ਕੇ ਦਿਖਾ ਦੇਣ, ਕਿਉਂਕਿ ਮੁੱਖ ਮੰਤਰੀ bhagwant mann ਹਮੇਸ਼ਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਚੱਲਦੇ ਨੇ, ਦਿੱਲੀ ਦੇ ਦਬਕੇ ਦੇ ਅੱਗੇ ਉਹ ਗੋਡੇ ਟੇਕ ਦਿੰਦੇ ਨੇ। ਇਸ ਨੂੰ ਲੈ ਕੇ ਹੋਰ ਕੀ ਕੁਝ ਮੁੱਖ ਮੰਤਰੀ bhagwant mann ਦੇ ਉੱਤੇ ਵਰਦੇ ਦਿਖਾਈ ਦਿੱਤੇ ਲੱਖਾ ਸਿਧਾਣਾ, ਆਓ ਤੁਸੀਂ ਇੱਕ ਵਾਰੀ ਉਹ ਸੁਣੋ।
ਸੋ ਮਾਨ ਸਾਹਿਬ ਨੂੰ ਤੁਸੀਂ ਸੁਣਿਆ ਸਾਰਿਆਂ ਨੇ ਕਿ ਕੀ ਕਿਹਾ ਮਾਨ ਸਾਹਿਬ। ਕਹਿੰਦਾ ਜੀ ਕਿੱਥੇ ਨੇ ਉਹ ਪਾਣੀਆਂ ਦੇ ਰਾਖੇ। ਅੱਜ ਮਾਨ ਸਾਹਿਬ ਨੰਗਲ ਡੈਮ ਤੇ ਬੋਲ ਰਹੇ ਆ ਕਿ ਕਿੱਥੇ ਨੇ ਉਹ ਪਾਣੀਆਂ ਦੇ ਰਾਖੇ, ਕਦੇ ਬੁੱਢੇ ਦਰਿਆ ਤੇ ਬਹਿ ਜਾਂਦੇ ਸੀ, ਕਿੱਧਰ ਚਲੇ ਗਏ ਉਹ। ਮਾਨ ਸਾਹਿਬ ਅਸੀਂ ਤਾਂ ਉੱਥੇ ਹੀ ਖੜੇ ਆ, ਅਸੀਂ ਨਹੀਂ ਕਦੇ ਭੱਜਣ ਵਾਲੇ, ਨਾ ਭੱਜ ਗਏ, ਹਿੱਕ ਅੜਾ ਕੇ ਪੰਜਾਬ ਲਈ ਖੜੇ ਆ ਤੇ ਖੜੇ ਰਵਾਂਗੇ। ਪਰ ਤੇਰੇ 'ਚ ਦਮ ਹੈ ਨਹੀਂ ਸੱਜਣਾ, ਤੈਨੂੰ ਇੱਕ ਫੋਨ ਦਿੱਲੀੋਂ ਆਉਣਾ ਤੇ ਤੂੰ ਨਾਲ ਹੀ ਨਾਲ ਗੋਡੇ ਟੇਕ ਕੇ ਜਾ ਕੇ ਦੂਜੇ ਦਿਨ ਫੁੱਲਾਂ ਦੇ ਬੁੱਕੇ ਜਿਹੇ ਲੈ ਕੇ ਤੇ ਉਹਨਾਂ ਦੇ ਪੈਰਾਂ 'ਚ ਬੈਠਾ ਹੋਏਗਾ। ਮੇਰਾ ਤੈਨੂੰ ਇੱਕ ਚੈਲੰਜ ਆ ਮਾਨ ਸਾਹਿਬ, ਇੱਕ ਚੈਲੰਜ ਆ ਤੁਹਾਨੂੰ ਮੇਰਾ। ਜੇ ਤੁਹਾਡੇ 'ਚ ਦਮ ਆ ਰੱਤੀ ਭਰ ਵੀ, ਆਹ ਜੁਮਲੇਬਾਜ਼ੀ ਛੱਡ ਕੇ, ਆਹ ਡਰਾਮੇਬਾਜ਼ੀ ਛੱਡ ਕੇ ਵੀ ਚਾਰ ਜੁਮਲੇ ਸੁਣਾ ਦਿਓ, ਕਹਾਣੀਆਂ ਸੁਣਾ ਦਿਓ, ਉਹਨੂੰ ਨਿੰਦ ਦਿਓ, ਉਹਨੂੰ ਭੰਡ ਦਿਓ, ਆਹ ਡਰਾਮਾਬਾਜ਼ੀ ਛੱਡ ਕੇ ਇਹ ਸਿਰਫ ਤੇ ਸਿਰਫ ਤੁਸੀਂ 4 ਦਿਨ ਮੀਡੀਆ ਦੀਆਂ ਸੁਰਖੀਆਂ ਬਟੋਰ ਸਕਦੇ ਹੋ, ਹੋਰ ਕੱਖ ਨਹੀਂ ਪੰਜਾਬ ਦੇ ਪੱਲੇ ਪੈਣਾ। ਆਹ ਜਿਹੜਾ ਡਰਾਮਾ ਤੁਸੀਂ BBMB ਵਾਲਾ ਕਰ ਰਹੇ ਹੋ ਨਾ, ਇਹ ਡਰਾਮਾ ਹੈ। ਅਗਲਿਆਂ ਨੇ ਧੌਣ ਤੇ ਗੋਡਾ ਰੱਖ ਕੇ ਲਿਜਾਣਗੇ ਪਾਣੀ, ਲਿਖ ਕੇ ਲੈ ਲਓ ਮੈਥੋਂ। ਪਹਿਲੀ ਗੱਲ ਤਾਂ ਮੇਰੀ ਚੁਣੌਤੀ ਆ ਤੁਹਾਨੂੰ, ਅਸੀਂ ਜਿਹੜਾ ਕਾਲੇ ਪਾਣੀ ਦਾ ਮੁੱਦਾ, ਜੋ ਕੈਮੀਕਲ ਜ਼ਹਿਰਾਂ ਪਾਈਆਂ ਬੁੱਢੇ ਦਰਿਆ ਰਾਹੀਂ ਸਤਲੁਜ ਚ, ਤੇ ਉਹ ਸਰਕਾਰੀ ਸਾਹ ਤੋਂ ਹੀ ਛੱਡਤਾ ਸੀਚੇਵਾਲ, ਉੱਥੇ ਵੀ ਬੁੱਢੇ ਦਰਿਆ ਨੂੰ ਸਾਫ਼ ਕਰਕੇ ਰੋਜ਼ ਗਲਾਸ ਜਾਂ ਭਰ ਲੈਂਦਾ, TDS ਘਟ ਗਿਆ ਜੀ। ਮੇਰਾ ਤੁਹਾਨੂੰ ਤੁਹਾਡੀ ਸਾਰੀ ਸਰਕਾਰ ਨੂੰ ਚੈਲੰਜ ਆ, ਜੇ ਦਮ ਆ ਤੁਹਾਡੇ ਚ, ਵਲੀਪੁਰ ਪਿੰਡ ਜਿੱਥੋਂ ਬੁੱਢਾ ਦਰਿਆ ਸਤਲੁਜ ਦੇ ਵਿੱਚ ਡਿੱਗਦਾ ਹੈ, ਉੱਥੇ ਆ ਕੇ ਇੱਕ ਬੂੰਦ ਪਾਣੀ ਉਹ ਬੁੱਢੇ ਦਰਿਆ ਦੇ ਵਿੱਚੋਂ ਪੀ ਲਓ, ਮੈਂ ਮੰਨ ਜਾਊਂਗਾ ਵੀ ਤੁਸੀਂ ਵਾਕਈ ਪੰਜਾਬ ਦਰਦੀ ਹੋ। ਸੋਡਾ ਸੰਤ ਸੀਚੇਵਾਲ ਪੀ ਲੇ, ਸੋਡਾ ਕੋਈ ਮੰਤਰੀ ਪੀ ਲੇ, ਸੋਡਾ ਕੋਈ ਚਹੇਤਾ ਪੀ ਲੇ, ਜਿਹੜਾ ਤੁਹਾਡਾ ਕੋਈ ਭਗਤ ਪੀ ਲੇ, ਜਿਹੜਾ ਕੈਮੀਕਲ, ਜਿਹੜਾ ਜ਼ਹਿਰਾਂ ਪਾ ਕੇ ਤੁਸੀਂ ਪੰਜਾਬ ਤੇ ਰਾਜਸਥਾਨ ਦਾ 3 ਕਰੋੜ ਬੰਦਾ ਮਾਰ ਰਹੇ ਹੋ, ਉਹਨਾਂ ਇੰਡਸਟਰੀਆਂ ਦੇ ਹੱਕ 'ਚ ਭੁਗਤ ਰਹੇ ਹੋ, ਮੇਰਾ ਚੈਲੰਜ ਆ, ਲੈ ਮਨਜ਼ੂਰ ਕਰਦਾ ਮਾਨ ਸਾਹਿਬ, ਤੁਸੀਂ ਉੱਥੇ ਆ ਕੇ ਗਲਾਸ ਭਰ ਕੇ ਪਾਣੀ ਪੀ ਲਿਓ ਬੁੱਢੇ ਦਰਿਆ ਦੇ ਵਿੱਚੋਂ, ਕਹਿ ਦੋ ਵੀ ਇਹ ਪਾਣੀ ਸਾਫ਼ ਆ, ਲੈ ਮੈਂ ਪੀ ਲਿਆ, ਮੇਰੇ ਪਰਿਵਾਰ ਨੇ ਪੀ ਲਿਆ, ਮੇਰੇ ਭਗਤਾਂ ਨੇ ਪੀ ਲਿਆ, ਮੇਰੇ ਮੰਤਰੀਆਂ ਨੇ ਪੀ ਲਿਆ, ਮੇਰੇ MLA ਨੇ ਪੀ ਲਿਆ, ਸਾਰਾ ਪੰਜਾਬ ਇਹ ਪਾਣੀ ਪੀਵੇ। ਮੈਂ ਪਿਓ ਦਾ ਪੁੱਤ ਨਹੀਂ ਜੇ ਮਾਨ ਸਾਹਿਬ ਤੁਹਾਡੇ ਖਿਲਾਫ ਜਾਂ ਤੁਹਾਡੀਆਂ ਜਿਹੜੀਆਂ ਗਲਤ ਨੀਤੀਆਂ ਦੇ ਖਿਲਾਫ ਇੱਕ ਵੀ ਸ਼ਬਦ ਕਦੇ ਬੋਲ ਜਾਂ। ਲੈ ਜੇ ਤੁਹਾਡੇ 'ਚ ਹੈਗੀ ਹਿੰਮਤ ਤਾਂ ਮੇਰਾ ਚੈਲੰਜ ਕਬੂਲ ਕਰ ਲਓ, ਆਓ ਕੱਲ੍ਹ ਨੂੰ ਵਲੀਪੁਰ ਬੁੱਢੇ ਦਰਿਆ ਦੇ ਉੱਤੇ, ਜਿੱਥੇ 3 ਤਰੀਕ ਨੂੰ ਅਸੀਂ ਲੁਧਿਆਣੇ ਇਕੱਠ ਰੱਖਿਆ ਸੀਗਾ ਬੁੱਢੇ ਦਰਿਆ ਨੂੰ ਬੰਦ ਕਰਨ ਦੇ ਲਈ, ਤੇ ਤੁਸੀਂ ਪੁਲਿਸ ਛਾਉਣੀ ਬਣਾਇਆ ਲੁਧਿਆਣਾ, ਸੋ ਉੱਥੇ ਸਾਡੇ ਬੰਦੇ ਵੀ ਕੁੱਟੇ, ਬੁੜੀਆਂ ਤੱਕ ਨੂੰ ਕੁੱਟਿਆ, ਤੇ ਬਰਾਬਰ ਤੁਸੀਂ ਪ੍ਰਵਾਸੀਆਂ ਦੀ ਸਟੇਜ ਲਵਾਈ, ਤੁਹਾਡੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਕਹਿਣ ਤੇ ਉੱਥੇ ਟਕਰਾਅ ਕਰਾਉਣ ਦੀ ਮਨਸਾ ਦੇ ਨਾਲ, ਤੇ ਸਾਨੂੰ ਫੜ ਲਿਆ ਗਿਆ, ਉੱਥੇ ਪਹੁੰਚਣ ਤੱਕ ਨਹੀਂ ਦਿੱਤਾ ਗਿਆ। ਡਰਾਮੇ ਛੱਡ ਦੇ ਮਾਨ ਸਾਹਿਬ, ਡਰਾਮੇ ਛੱਡ ਦੇ। ਅਗਲੀ ਗੱਲ ਤੁਹਾਨੂੰ ਮੈਂ ਇੱਕ ਹੋਰ ਕਹਿਣਾ ਚਾਹੁੰਦਾ, ਪੰਜਾਬੀਓ ਧਿਆਨ ਦਿਓ ਇਹ ਮਸਲੇ ਕਿ ਇਹ ਇਨਸਾਨ ਕਿਵੇਂ ਪੰਜਾਬ ਨਾਲ ਧੋਖਾ ਕਰ ਰਿਹਾ, ਕਿਵੇਂ ਪੰਜਾਬ ਨੂੰ ਗੁੰਮਰਾਹ ਕਰ ਰਿਹਾ। ਪਹਿਲੀ ਗੱਲ ਤਾਂ ਇੱਕ ਪਾਸੇ ਤਾਂ ਮਾਨ ਸਾਹਿਬ ਕਹਿ ਰਹੇ ਆ, ਮੁੱਖ ਮੰਤਰੀ ਜਨਾਬ ਕਹਿ ਰਹੇ ਆ ਕਿ ਹਾਈ ਕੋਰਟ ਦਾ ਕੋਈ ਆਰਡਰ ਲਿਆ ਕੇ ਦਿਖਾਓ ਤੇ ਮੈਂ ਮੰਨ ਜੂੰਗਾ। ਇਹਦਾ ਮਤਲਬ ਵੀ ਜੇ ਹਾਈ ਕੋਰਟ ਨੇ ਕਹਿਤਾ ਵੀ ਪਾਣੀ 4500 ਕਿਊਸਕ ਪਾਣੀ ਹੋਰ ਦੇਣਾ ਹਰਿਆਣੇ ਨੂੰ, ਤਾਂ ਮਾਨ ਸਾਹਿਬ ਕਹਿੰਦੇ ਅਸੀਂ ਮੰਨ ਜਾਂਗੇ।
ਇਹਦਾ ਮਤਲਬ ਤੁਸੀਂ ਮੰਨੀ ਬੈਠੇ ਹੋ ਵੀ ਕੋਈ ਗੱਲ ਨਹੀਂ, ਹਾਈ ਕੋਰਟ ਦਾ ਆਰਡਰ ਆਂਦੇ ਛੱਡ ਦਿਆਂਗੇ। ਦੂਜੀ ਗੱਲ, ਤੁਸੀਂ ਉੱਥੇ ਧਰਨਾ ਲਾ ਕੇ ਪੁਲਿਸ ਦਾ ਪਹਿਰਾ ਬਿਠਾ ਕੇ ਪਾਣੀ ਨਹੀਂ ਰੋਕ ਸਕਦੇ। ਇਹਦਾ ਤੁਸੀਂ ਇੱਕ ਹੋਰ ਮੌਕਾ ਦੇ ਰਹੇ ਹੋ ਸੈਂਟਰ ਨੂੰ, ਦਿੱਲੀ ਨੂੰ, ਬੀਜੇਪੀ ਦੀ ਸਰਕਾਰ ਨੂੰ, ਕਿ ਕੱਲ ਨੂੰ ਉੱਥੇ ਉਹ ਆਰਮੀ ਲਾ ਕੇ, ਸੀਆਰਪੀਐਫ ਲਾ ਕੇ, ਸੀਆਈਐਸਐਫ ਲਾ ਕੇ ਤੁਹਾਡੀ ਧੌਣ ਤੇ ਗੋਡਾ ਰੱਖ ਕੇ ਪਾਣੀ ਛੱਡ ਕੇ ਲਿਜਾਣਗੇ। ਕਿਉਂ? ਕਿਉਂਕਿ ਕੰਟਰੋਲ ਹੈ ਜਿਹੜਾ ਡੈਮ ਦਾ, ਉਹ ਸੈਂਟਰ ਕੋਲੇ ਆ, ਉਹ ਬੀਜੇਪੀ ਕੋਲੇ ਆ, ਉਹ ਬੀਬੀਐਮਬੀ ਕੋਲੇ ਆ। ਉਹ ਬੀਬੀਐਮਬੀ ਜਿਹਦੇ ਵਿੱਚੋਂ ਪੰਜਾਬ ਨੂੰ ਬਿਲਕੁਲ ਪਾਸੇ ਭੜਕਾ ਕੇ ਮਾਰਿਆ ਅਗਲਿਆਂ ਨੇ। 3 ਸਾਲ ਆਪਾਂ ਸੁੱਤੇ ਪਏ ਰਹੇ, ਨਾ ਕੋਈ ਹਾਈ ਕੋਰਟ, ਨਾ ਕੋਈ ਸੁਪਰੀਮ ਕੋਰਟ, ਨਾ ਤੁਹਾਡਾ ਏਜੀ, ਨਾ ਕੋਈ ਲੜਿਆ ਜਾ ਕੇ, ਨਾ ਕੋਈ ਖੜਿਆ, ਨਾ ਕਿਤੇ ਪਹਿਰਾ ਦਿੱਤਾ। ਹੁਣ ਜਾ ਕੇ ਲੋਕਾਂ ਨੂੰ ਲਿਜਾ ਕੇ ਉੱਥੇ ਪਹੁੰਚ ਗਏ, ਲਓ ਜੀ ਮੈਂ ਆ ਗਿਆ ਜੀ, ਐਂ ਪਾਣੀ ਕਿਵੇਂ ਲੈ ਜਾਓਗੇ, ਬੂੰਦ ਨਹੀਂ ਜਾਣ ਦਿੰਦੇ। ਕਿਹੜੇ ਡਰਾਮੇ ਕਰ ਰਹੇ ਹੋ ਜਨਾਬ? ਆ ਦੂਜੇ ਪਾਸੇ ਤੁਸੀਂ ਕੀ ਕਰ ਰਹੇ ਹੋ? ਕਹਿੰਦੇ ਜੀ ਰਾਜਸਥਾਨ ਨੂੰ ਅਸੀਂ ਪਾਣੀ ਦੇਵਾਂਗੇ ਜੀ। ਕਿਉਂ? ਉੱਥੇ ਜੀ ਆਰਮੀ ਲੱਗੀ ਹੋਈ ਹੈ ਕਹਿੰਦੇ ਬਾਰਡਰ ਤੇ। ਉਹ ਭਲੇ ਮਾਨਸੋ, ਉਹ ਮਹਾਂਪੁਰਸ਼ੋ, ਉਹ ਡਰਾਮੇ ਬਾਜੋ, ਫੌਜ ਕੋਲੇ ਹਜ਼ਾਰਾਂ ਕੈਂਟਰ ਭਰੇ ਹੁੰਦੇ ਆ ਪਾਣੀ ਦੇ, ਆਪਣੇ ਕੈਂਟਰ ਟੈਂਕ ਪਾਣੀ ਦੇ ਭਰ ਕੇ ਫੌਜ ਆਪਦੇ ਕੋਲੇ ਰੱਖਦੀ ਐ। ਆ ਫੌਜ ਤੁਹਾਡਾ ਕੈਮੀਕਲ ਵਾਲਾ ਪਾਣੀ ਨਹੀਂ ਪੀਊਗੀ। ਇਹਦਾ ਜੰਗ 'ਚ ਮਰਨ ਸ਼ਹੀਦ ਹੋਣਾ, ਕੋਈ ਗੋਲੀ ਨਾਲ ਸ਼ਹੀਦ ਹੋਣਾ, ਉਹ ਅੱਡ ਗੱਲ ਐ। ਉਹ ਕੋਈ ਜਾਵੇ ਜਾਣ ਕਿਸੇ ਦੀ ਨਾ ਜਾਵੇ। ਆ ਜਿਹੜਾ ਪਾਣੀ ਤੁਹਾਡੇ ਬੁੱਢੇ ਦਰਿਆ ਦੇ ਸਤਲੁਜ 'ਚ ਪੈਂਦਾ ਤੇ ਹਰੀਕੇ ਪੱਤਣੋਂ ਨਹਿਰ ਨਿਕਲਦੇ ਰਾਜਸਥਾਨ ਨੂੰ ਜਾਂਦੀ ਹੈ, ਇੰਦਰਾ ਗਾਂਧੀ ਨਹਿਰ, ਇਹ ਪਾਣੀ ਪੀ ਕੇ ਤਾਂ ਉਹ ਨਾਲ ਦੀ ਨਾਲ ਹੀ ਫੌਜ ਦਾ ਕੰਮ ਹੋ ਜੂ। ਤੁਹਾਡਾ ਆਹ ਪਾਣੀ ਪੀਣਗੇ? ਇਹ ਡਰਾਮਾ ਛੱਡੋ। ਪਹਿਲੇ ਗੱਲ ਤਾਂ ਪਾਣੀ ਨਹੀਂ ਜਾਂਦਾ, ਉਹਨਾਂ ਕੋਲੇ ਆਪਣੇ ਪਾਣੀ ਦਾ ਪ੍ਰਬੰਧ ਹੁੰਦਾ ਹੈ। ਪਰ ਇਹ ਵੀ ਤੈਨੂੰ ਇੱਕ ਸੈਂਟਰ ਦੇ ਕਿਸੇ ਮੰਤਰੀ ਦਾ ਫੋਨ ਆਇਆ, ਉਹਦੇ ਕਹਿਣ ਤੇ ਤੂੰ ਮੰਨ ਗਿਆ ਵੀ ਹਾਂ ਅਸੀਂ ਪਾਣੀ ਛੱਡ ਦਿਆਂਗੇ। ਇਹ ਤੇਰੀ ਗੱਲ ਨੇ ਪੱਕ ਜਾਣਾ, ਮੇਰੀ ਗੱਲ ਚੇਤੇ ਰੱਖੀ। ਇਹ ਪਾਣੀ ਉਹਨਾਂ ਨੇ ਇਸ ਤਰੀਕੇ ਨਾਲ ਲਿਜਾਣਾ। ਇੱਕ ਪਾਸੇ ਕਹਿੰਦਾ ਜੀ ਮੈਂ ਤਾਂ ਲੜਾਈ ਲੜਨ ਨੂੰ ਤਿਆਰ ਹਾਂ, ਮੈਂ ਹਰਿਆਣੇ ਨੂੰ ਪਾਣੀ ਨਹੀਂ ਦੇਣਾ। ਦੂਜੇ ਪਾਸੇ ਕਹਿੰਦਾ ਜੀ ਫੌਜ ਸਾਡੀ ਉੱਥੇ ਖੜੀ ਹੈ, ਉਹ ਬਹਾਨਾ ਫੌਜ ਦਾ, ਜਦੋਂ ਸੈਂਟਰ ਨੇ ਕਿਹਾ ਗਿਆ। ਸੋ ਡਰਾਮੇਬਾਜ਼ੀ ਛੱਡੋ, ਤੁਸੀਂ ਮਤਾ ਪਾਸ ਕੀਤਾ। ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਲੋਕੋ ਗੱਲ ਨੂੰ ਸਮਝੋ ਯਾਰ। ਅੰਨੇ ਭਗਤ ਬਣ ਕੇ ਉੱਥੇ ਖੜੇ ਆ, ਮਾਨ ਸਾਹਿਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਮਾਨ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੋਚ ਕਿਹੜੀ ਹੈ ਯਾਰ? ਕਿਹੜੀ ਸੋਚ ਤੇ ਖੜੇ ਇਹ ਬੰਦੇ ਯਾਰ? ਇਹਨਾਂ ਨੇ ਮਤਾ ਪਾਸ ਕੀਤਾ, 12-13 ਮਤੇ ਪਏ ਆ ਇਹ ਜੇ ਵਿਧਾਨ ਸਭਾ ਦੇ, ਕਿਸੇ ਮਤੇ ਦੀ ਕੋਈ ਬੁੱਕਤ ਨਹੀਂ ਇੱਥੇ, ਕੋਈ ਕਿਸੇ ਮਤਿਆਂ ਮੁਤਿਆਂ ਨੂੰ ਨਹੀਂ ਪੁੱਛਦਾ, ਕੋਈ ਸੈਂਟਰ ਵਾਲੇ ਇਹੋ ਜਿਹੇ ਮਤਿਆਂ ਨੂੰ ਨਹੀਂ ਜਾਣਦੇ ਜਿਹੜੇ ਇਹੋ ਜਿਹੇ ਮਤੇ ਲੈ ਕੇ ਆਉਂਦੇ ਆ। ਦੂਜੀ ਗੱਲ, ਉਹ ਮਤੇ ਦੇ ਵਿੱਚ ਇਹਨਾਂ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਮਤੇ ਪੜ੍ਹੇ ਆ, ਧਿਆਨ ਨਾਲ ਮਤੇ ਸੁਣਿਓ। ਇਹ ਮੰਨੇ ਆ ਕਿ ਹਾਂ, ਜਿਹੜਾ ਪਾਣੀ 4000 ਕਿਊਸਕ ਜਾ ਰਿਹਾ ਹੈ ਜਾਂ ਉਦੋਂ ਪਹਿਲਾਂ ਹਰਿਆਣੇ ਨੂੰ ਪਾਣੀ ਜਾ ਰਿਹਾ ਸੀ ਜਾਂ ਰਾਜਸਥਾਨ ਨੂੰ ਪਾਣੀ ਜਾ ਰਿਹਾ ਜਾਂ ਦਿੱਲੀ ਨੂੰ ਪਾਣੀ ਜਾ ਰਿਹਾ ਜਾਂ ਜੰਮੂ ਕਸ਼ਮੀਰ ਨੂੰ ਪਾਣੀ ਜਾ ਰਿਹਾ, ਠੀਕ ਆ, ਉਹ ਪਾਣੀ ਅਸੀਂ ਸਹਿਮਤ ਹਾਂ, ਉਹ ਪਾਣੀ ਐਂ ਜਾਂਦਾ ਰਹੂਗਾ, ਪਰ ਸਾਡੇ ਕੋਲ ਹੋਰ ਦੇਣ ਨੂੰ ਪਾਣੀ ਹੈ ਨਹੀਂ। ਇਹਦਾ ਮਤਲਬ ਤੁਸੀਂ ਇਸ ਗੱਲ ਤੇ ਮੋਹਰ ਲਾਤੀ, ਪੱਕਾ ਕਰਤਾ ਇਸ ਗੱਲ ਨੂੰ ਕਿ ਜਿਹੜਾ ਪਾਣੀ ਜਾ ਰਿਹਾ ਪਹਿਲਾਂ ਉਹ ਸਹੀ ਜਾ ਰਿਹਾ ਹੈ। ਮਾਨ ਸਾਹਿਬ, ਕਦੇ ਵੀ ਪੰਜਾਬੀ ਇਸ ਗੱਲ ਦੇ ਹੱਕ 'ਚ ਨਹੀਂ ਰਹੇ ਵੀ ਸਾਡਾ ਪਾਣੀ ਕਿਸੇ ਵੀ ਸਟੇਟ, ਕਿਸੇ ਵੀ ਸੂਬੇ ਨੂੰ ਬਾਹਰ ਜਾਣਾ ਚਾਹੀਦਾ।
ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਜਿੱਥੇ ਮੁੱਖ ਮੰਤਰੀ bhagwant mann ਦੇ ਲਈ BBMB ਤੇ ਕੇਂਦਰ ਸਰਕਾਰ, ਹਰਿਆਣਾ ਸਰਕਾਰ ਆਹਮੋ ਸਾਹਮਣੇ ਸੀ, ਤੇ ਉੱਥੇ ਹੀ ਹੁਣ ਉਹਨਾਂ ਦੇ ਵੱਲੋਂ ਇਸ ਮੈਦਾਨ ਦੇ ਵਿੱਚ ਆਪਣੇ ਖਿਲਾਫ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਸਮਾਜ ਸੇਵੀ ਲੱਖਾ ਸਿਧਾਣਾ ਜਾਂ ਫਿਰ ਹੋਰ ਜਿਹੜੇ ਪਾਣੀ ਦੇ ਮਸਲੇ ਦੇ ਉੱਤੇ ਲੜਾਈ ਲੜ ਰਹੇ ਨੇ, ਉਹਨਾਂ ਨੂੰ ਖਿੱਚ ਲਿਆ ਗਿਆ ਹੈ। ਹੁਣ ਵੇਖਣਾ ਬੇਹੱਦ ਖਾਸ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀਆਂ ਦੇ ਮਸਲੇ ਦੇ ਉੱਤੇ 2027 ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੀ ਸਿਆਸੀ ਮੈਦਾਨੀ ਹੈ ਕਿਵੇਂ ਚੱਲਦੀ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਸੱਚਮੁੱਚ ਪੰਜਾਬ ਦੇ ਵਿੱਚ ਪਾਣੀਆਂ ਦੇ ਮਸਲੇ ਇੰਨੇ ਗੰਭੀਰ ਦੇ ਨਾਲ ਸਰਕਾਰਾਂ ਚੱਕਦੀ ਰਹੀਆਂ ਨੇ, ਜਾਂ ਫਿਰ ਸਿਰਫ ਇਸ ਦੇ ਵਿੱਚ ਹੁਣ ਅਗਲੀ 2027 ਦੀਆਂ ਸਿਆਸੀ ਮੈਦਾਨੀਆਂ ਦੇ ਨਾਲ ਹੀ ਦੁੱਧ ਰਿੜਕਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ? ਸੋ ਦੇਖਣਾ ਬੇਹੱਦ ਖਾਸ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਪਾਣੀ ਦਾ ਮਸਲਾ ਕਿੰਨਾ ਭਾਰੂ ਰਹਿੰਦਾ ਹੈ।